ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਅੱਜ ਚੱਲੇ ਆ ਮੇਰੀ ਨਣਦ ਕੋਲੇ, ਤੇ ਬਣੇ ਰਹੋ ਬਲੌਗ ਦੇ ਨਾਲ ਤੇ ਬਲੌਗ ਨੂੰ ਪੂਰਾ ਦੇਖਿਓ। ਤੇ ਹੁਣ ਆਪਾਂ ਪਹੁੰਚ ਗਏ ਆ ਸ਼ੇਰਪੁਰ।
ਸ਼ੇਰਪੁਰ ਲੰਘਿਆ ਏ। ਸ਼ੇਰਪੁਰ ਤੋਂ ਕੌਣ ਕੌਣ ਦੇਖਦਾ ਹੁੰਦਾ ਸਾਡੀਆਂ ਵੀਡੀਓ, ਦੱਸਿਓ। ਸ਼ੇਰਪੁਰ ਖੇੜੀ।
ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਨੇ, ਜਰੂਰ ਕਮੈਂਟ ਕਰਕੇ ਦੱਸਿਓ
ਵੀ ਇੱਧਰਲੇ ਲੋਕ ਸਾਨੂੰ ਦੇਖਦੇ ਆ।
ਬਾਕੀ ਹਨਾ, ਬਰਨਾਲੇ ਸਾਈਡ ਦੇ ਤਾਂ ਸਾਨੂੰ ਪਤਾ ਵੀ ਬਹੁਤ ਜਾਣੇ ਦੇਖਦੇ ਆ, ਕਿਉਂਕਿ ਕਮੈਂਟ ਆਉਂਦਾ ਹੁੰਦਾ ਵੀ ਅਸੀਂ ਬਰਨਾਲੇ ਤੋਂ ਆ ਭੈਣੇ, ਤੁਹਾਡੀਆਂ ਵੀਡੀਓ ਦੇਖਦੇ ਆ। ਇੱਥੇ ਨਾ ਅਸੀਂ ਬਰਨਾਲਾ ਵਾਲੇ ਰੋਡ ਤੇ ਖੜੇ ਆ। ਬਰਨਾਲਾ, ਉਹ ਸਾਹਮਣੇ ਬਰਨਾਲੇ ਦਾ ਰੋਡ ਆਗਾ, ਜਾਣੀ ਦੀ ਵੱਡਾ ਹਾਈਵੇ। ਸੰਘੇੜਾ ਮੈਨੂੰ ਲੱਗਦਾ ਸ਼ਾਇਦ ਇਹ ਹੈ ਨਾ। ਹਾਂ, ਸੰਘੇੜੇ ਖੜੇ ਆ। ਗੱਡੀ ਦੇ ਪਿੱਛੋਂ ਨਾ ਆਵਾਜ਼ ਆਈ ਜਾਂਦੀ ਸੀਗੀ, ਆਵਾਜ਼ ਆਉਂਦੀ ਸੀਗੀ ਐਂਪ ਦੇ ਖੜਕਣ ਦੀ। ਇਹ ਖੜਕੀ ਜਾਂਦਾ ਸੀ, ਖੜਕੀ ਜਾਂਦਾ ਸੀ। ਇਹਦੇ ਟਾਈ ਵਗੈਰਾ ਲਾ ਕੇ ਨਾ ਉਹ ਕੀਤਾ ਹੋਇਆ ਸੀਗਾ, ਪਿਨ ਅਪ ਜਿਹਾ ਕੀਤਾ ਹੋਇਆ ਸੀ। ਤੇ ਫਿਰ ਉਹ ਟਾਈਆਂ ਟੁੱਟ ਗਈਆਂ ਸੀ, ਤਾਂ ਕਰਕੇ ਇਹਦੀ ਆਵਾਜ਼ ਆਈ ਜਾਂਦੀ ਸੀ। ਤੇ ਬਾਕੀ ਆਹ ਲੋਕੇਸ਼ਨ ਤੇ ਵੀਡੀਓ ਬਣਾਉਂਦੇ ਆ ਇੱਕ।
ਇੱਥੇ ਉਹ ਸੀਗਾ।
140 ਰੁਪਏ ਦਾ ਗਲਾਸ ਜੂਸ ਦਾ, ਉਹਦਾ ਕੋਲਡ ਡਰਿੰਕ ਦਾ।
ਨਾ, 140 ਰੁਪਈਆਂ ਦਾ ਜਿਹੜਾ ਜੂਸ ਸੰਤਰਾ, ਪਾਈਨਐਪਲ, ਇਹੋ ਜਿਹਾ ਕੁਝ ਪਾ ਕੇ।
ਹਾਂ।
ਤੇ ਜਿਹੋ ਜਿਹਾ 10 ਰੁਪਈਆਂ ਵਾਲਾ ਗੰਨੇ ਦਾ ਰਸ ਪੈ ਜਾਂਦਾ ਹੁੰਦਾ ਸੀ ਛੋਟੇ ਡਿਸਪੋਜ਼ਲ ਗਲਾਸ 'ਚ, ਉਹ 140 ਦਾ ਹੈਗਾ।
ਲਓ ਜੀ।
ਆਹ ਜਿਹੜੀ
ਇਹ ਤਾਂ ਉਹ ਗੱਲ ਹੋ ਗਈ ਵੀ ਲੁੱਟਣਾ ਤਾਂ ਪੁੱਛਣਾ ਕੀ।
ਹਾਂ, ਆਹ ਦੇਖ, ਇੱਧਰ ਦਿਖਾ। ਇੱਥੇ ਵੀ ਆਵਾਂਗੇ ਕਦੇ ਰਾਤ ਨੂੰ, ਆਉਣ ਦਾ ਨਜ਼ਾਰਾ। ਇੱਥੇ ਵਾਟਰਫਾਲ ਜਿਹਾ ਹੈਗਾ, ਉਹ ਚ ਕਿਸ਼ਤੀ ਚ ਘੁਮਾਉਂਦੇ ਨੇ ਨਾ, ਬਾਹਲਾ ਨਜ਼ਾਰਾ ਆਉਂਦਾ।
ਇਹ ਹੰਡਾਏ ਆਊਟਲੈਟ ਹੈਗਾ।
ਆਏ ਤਾਂ ਹੈਗੇ ਆ ਆਪਾਂ ਦੋ ਤਿੰਨ ਵਾਰੀ, ਪਰ ਉਹ ਰਾਤ ਵਾਲਾ ਵਿਊ ਨਹੀਂ ਦੇਖਿਆ।
ਦੋ ਦਿਨ ਚ ਹੀ ਆਏ ਆ, ਇਸ ਵੇਲੇ ਤਾਂ ਕੋਈ ਫਾਇਦਾ ਨਹੀਂ ਆਉਣ ਦਾ ਧੁੱਪ 'ਚ, ਹਨਾ, ਬੰਦਾ ਵਾਧੂ ਬਿਮਾਰ ਹੀ ਹੁੰਦਾ ਧੁੱਪ 'ਚ ਫਿਰ
ਕਿਸ਼ਤੀ 'ਚ ਤਾਂ ਰਾਤ ਨੂੰ ਹੀ ਨਜ਼ਾਰਾ ਆਉਂਦਾ, ਜਦੋਂ ਕਿਸ਼ਤੀ ਘੁਮਾਉਂਦੇ ਨੇ ਨਾ ਪਾਣੀ 'ਚ, ਬਾਹਲਾ ਨਜ਼ਾਰਾ ਆਉਂਦਾ।
ਲਾਈਟਿੰਗ ਵਗੈਰਾ ਵੀ ਰਾਤ ਨੂੰ ਬਹੁਤ ਸੋਹਣੀ ਹੁੰਦੀ ਆ।
ਐਂ ਲੱਗਦਾ ਹੁੰਦਾ ਜਿਵੇਂ ਆਪਾਂ ਬਾਹਰਲੇ ਦੇਸ਼ 'ਚ ਆ ਗਏ ਹੁੰਦੇ ਆ ਕਿਸੇ। ਹਾਂ। ਮਿੰਨੀ ਕੈਨੇਡਾ ਤਾਂ ਹੀ ਕਹਿੰਦੇ ਨੇ ਇਹਨਾਂ ਨੂੰ, ਜਮੀ ਕੈਨੇਡਾ ਵਰਗਾ ਗਾ।
ਰਾਤ ਦਾ ਵਿਊ ਬਹੁਤ ਸੋਹਣਾ ਆ। ਗੰਨੇ ਦਾ ਰਸ ਪੀ ਲਓ ਫਿਰ, ਇਦੂੰ ਤਾਂ ਇਹੀ ਵਧੀਆ।
ਨਹੀਂ, ਜੂਸ ਹੀ ਪੀਵਾਂਗੇ ਕੋਈ।
ਇਹ ਜੂਸ ਚ ਨਹੀਂ ਆਉਂਦਾ?
ਇਹ ਰਸ ਆ।
ਇੱਕ ਬੱਚਾ ਸਾਡਾ ਸੁੱਤਾ ਪਿਆ, ਇੱਕ ਬੱਚਾ ਉੱਠ ਖੜਿਆ। ਥੱਕ ਜਾਂਦੇ ਨੇ ਬੱਚੇ, ਸਵੇਰੇ ਸਾਜਰੇ ਉੱਠਦੇ ਨੇ ਨਾ, ਇਸ ਵੇਲੇ ਆ ਕੇ ਅੱਧਾ ਪੌਣਾ ਘੰਟਾ ਸੌਂਦੇ ਨੇਗੇ। ਫਿਰ ਸਵੇਰੇ ਵੀ ਰਾਤ ਨੂੰ ਪੈਣਾ ਨਹੀਂ ਇਹਨਾਂ ਨੇ, ਸਵੇਰੇ ਫਿਰ ਸਾਜਰੇ ਸਕੂਲ ਜਾਂਦੇ ਨੇ, ਮਸਾਂ ਹੀ ਉੱਠਦੇ ਨੇ।
ਰਾਤ ਨੂੰ ਤਾਂ ਇਹ ਅੱਖਾਂ ਪੱਟ ਪੱਟ ਦੇਖਦੀ ਆ ਛੋਟੀ ਵੀ ਤੁਸੀਂ ਸੌਂ ਗਏ, ਅੱਖਾਂ ਖੋਲੀ ਜਾਊਗੀ।
ਜੇ ਨਾ ਦਿਨ ਚ ਮਤਲਬ ਇਹ ਜ਼ਿਆਦਾ 2-3 ਘੰਟਿਆਂ ਤੋਂ ਵੀ ਵੱਧ ਸੌਂ ਜਾਵੇ, ਮੈਂ ਇਹਨੂੰ ਬਹੁਤ ਘੱਟ ਸੌਣ ਦਿੰਨੀ ਆ ਦਿਨ ਚ ਵੈਸੇ, ਜੇ ਨਾ ਵੱਧ ਸੌਂ ਜਾਵੇ ਥੋੜਾ ਘਣਾ ਟਾਈਮ, ਫਿਰ ਇਹ ਰਾਤ ਨੂੰ ਮੇਰੇ ਵਰਗੀ ਦੀ ਅੱਖਾਂ ਪੱਟੀ ਜਾਊ, ਕਹੂਗੀ ਤੂੰ ਸੌਂ ਵੀ ਗਈ ਮੰਮਾ, ਤੂੰ ਸੌਂ ਗਈ, ਐਂ ਕਰੀ ਜਾਊਗੀ।
10:30 ਮੈਂ ਆਉਣਾ ਹੁੰਨਾ ਖੇਡ ਕੇ, ਉਦੋਂ ਇਹ ਆਰਾਮ ਨਾਲ ਫੋਨ ਦੇਖਦੀ ਹੁੰਦੀ ਆ, ਕੋਈ ਨੀਂਦ ਇਹਦੇ ਕੋਲੇ ਵੀ ਨਹੀਂ ਹੁੰਦੀ। ਫਿਰ ਮੈਂ ਪੈਣਾ ਹੁੰਨਾ 1 ਵੱਜ ਗਏ ਜਾਂ 2 ਵਜੇ, ਇਹ ਫਿਰ 1 ਵਜੇ ਦੇ ਕੋਲੇ ਮੈਂ ਫੋਨ ਰੱਖਦਾ ਹੁੰਨਾ ਆਪਦਾ, ਇਹ ਉਦੋਂ ਸੌਂਦੀ ਹੁੰਦੀ ਆ, ਹਜੇ ਮੇਰੇ ਨਾਲ ਗੱਲਾਂ ਮਾਰਦੀ ਹੁੰਦੀ ਆ।
ਜੇ ਦਿਨ ਚ ਵੱਧ ਸੌਂ ਜਾਵੇ, ਨਹੀਂ ਤਾਂ ਫਿਰ 11, 11, 11:30 ਸੌਂ ਜਾਂਦੀ ਆ।
11:30 ਵਜੇ ਸੌਂ ਜਾਂਦੀ ਆ।
ਬਾਕੀ ਫਸਲਾਂ ਦਾ ਤਾਂ ਨਿਬੜ ਹੀ ਗਿਆ ਸਾਰੇ ਪਾਸੇ ਨਾ ਹੁਣ।
ਫਸਲਾਂ ਦਾ ਤਾਂ ਨਿਬੜ ਗਿਆ, ਤੂੜੀ ਰਹਿੰਦੀ ਆ ਮਾੜੀ ਮੋਟੀ, ਆਹ ਤੂੜੀ ਵਾਲੀਆਂ ਕਿੰਨੀਆਂ ਚੱਲਦੀਆਂ।
ਹਾਂ, ਚਲੋ ਬਾਕੀ ਮਿਲਦੇ ਆ ਫਿਰ ਅੱਗੇ ਜਾ ਕੇ।
ਟਰੱਕ ਵਾਲਿਆਂ ਦੇ ਵੀ ਜੋ ਮਨ ਚ ਆਉਂਦਾ ਨਾ ਉਹ ਲਿਖ ਹੀ ਦਿੰਦੇ ਨੇ। ਉਹ ਟਰੱਕ ਦੇ ਥੱਲੇ ਨਾ ਕਿਤੇ ਸੜਕ ਸੜਕ ਤੋਂ ਪਲੇਟ ਟੁੱਟ ਗਈ ਹੋਊਗੀ, ਇਹਨਾਂ ਨੇ ਚੱਕ ਕੇ ਉਹ ਟਰੱਕ ਦੇ ਮਗਰ ਲਾਈ ਹੋਈ ਆ, ਲਿਖਿਆ ਹੋਇਆ ਥੱਲੇ ਅੱਗੇ ਮੋੜ ਹੈ, ਦਿਖਦਾ ਤੁਹਾਨੂੰ? ਉਹ ਉਹਦੇ ਥੱਲੇ ਲਿਖਿਆ ਹੋਇਆ ਅੱਗੇ ਮੋੜ ਹੈ। ਅਸੀਂ ਵੀ ਦੇਖ ਕੇ ਹੈ, ਅਸੀਂ ਕਿਹਾ ਵੀ ਕਿਹੜਾ ਮੋੜ ਆ ਅੱਗੇ। ਫਿਰ ਜਦੋਂ ਅਸੀਂ ਦੇਖਿਆ ਟਰੱਕ ਦੀ ਹਾਲਤ ਦੇਖੀ ਖਸਤਾ ਸੀ, ਆ ਦੇਖੋ, ਅਸੀਂ ਕਿਹਾ ਸੱਚੀ ਹੋਈ ਮੋੜ ਆ ਵੀ ਇਹਦਾ ਕੁਝ ਨਹੀਂ ਪਤਾ ਵੀ ਕਦੋਂ ਮੁੜ ਜਾਵੇ ਇਹ।
ਹਾਂ, ਆ ਜਿਹੜੀ ਬੱਸ ਖੜੀ ਆ ਨਾ
ਇਹ 'ਚ ਡੈਡੀ ਨੂੰ ਅੱਗ ਲੱਗ ਗਈ ਸੀਗੀ।
ਬਈ, ਨਾ ਕੁਝ ਚੀਜ਼ਾਂ ਨਾਲ ਆਪਣੀਆਂ ਜਿਵੇਂ ਯਾਦਾਂ ਜੁੜੀਆਂ ਹੁੰਦੀਆਂ ਨੇਗੀਆਂ।
ਇਹ ਬੱਸ 'ਚ ਵੀ ਡੈਡੀ ਦੀ ਯਾਦ ਹੀ ਸੀ ਇੱਕ, ਮੰਨ ਲਓ।
ਜਦੋਂ ਅਸੀਂ ਆਉਣਾ ਨਾ ਇੱਧਰ ਨੂੰ, ਡੈਡੀ ਨੇ ਸਾਨੂੰ ਕਹਿਣਾ ਵੀ ਦੇਖ ਲਓ ਨਾ ਵੀ ਹੁਣ ਤੋਂ ਨਹੀਂ ਮੈਂ 10-12 ਸਾਲ ਪਹਿਲਾਂ ਮਰ ਜਾਣਾ ਸੀਗਾ, ਵੀ ਉਹ ਮੈਂ ਇੱਕ ਜਵਾਕ ਦੀ ਜਾਨ ਬਚਾਈ ਸੀ, ਤਾਂ ਕਰਕੇ ਮੈਂ ਇੰਨਾ ਟਾਈਮ ਵੱਧ ਜਿਉਂ ਗਿਆ ਹਨਾ।
ਇਹ ਕੋਈ ਰੌਲਾ ਜਿਹਾ ਸੀਗਾ, ਸਰਸੇ ਵਾਲਿਆਂ ਨੇ ਅੱਗਾਂ ਲਾਤੀਆਂ ਸੀ ਬੱਸਾਂ ਨੂੰ, ਤੇ
ਡੈਡੀ
ਉਹ ਡੈਡੀ ਸੁੱਤਾ ਪਿਆ ਸੀਗਾ ਤੇ ਕੱਪੜਿਆਂ ਨੂੰ ਵੀ ਅੱਗ ਲੱਗ ਗਈ, ਉਹਦੇ ਬੈਗ ਨੂੰ ਵੀ ਅੱਗ ਲੱਗ ਗਈ। ਜਿਹੜਾ ਸਰਕਾਰੀ ਆਰਮੀ ਦਾ ਆਇਡੈਂਟੀ ਕਾਰਡ ਸੀ ਉਹ ਵੀ ਵਿੱਚ ਹੀ ਮੱਚ ਗਿਆ ਸੀ, ਫੋਨ ਫਾਨ ਸਾਰਾ ਕੁਝ ਵਿੱਚ ਹੀ। ਡੈਡੀ ਕਹਿੰਦਾ ਵੀ ਜਵਾਕ ਨੂੰ ਅੱਗ ਲੱਗ ਰਹੀ ਸੀ, ਕਹਿੰਦਾ ਵੀ ਖਾਨੀ ਮੈਂ ਜਵਾਕ ਕਰਕੇ ਬਚਣਾ ਦੀ, ਖਾਨੀ ਉਹਨੇ ਮੇਰੇ ਕਰਕੇ ਬਚਣਾ ਸੀਗਾ ਹਨਾ।
ਹਾਂ, ਵੀ ਉਹਦੀ ਮਾਂ ਤੋਂ ਵਿਚਾਰੀ ਤੋਂ ਦੋ ਜਵਾਕ ਸੀਗੇ, ਚੱਕੇ ਹੀ ਨਹੀਂ ਗਏ ਸੀਗੇ।
ਚੱਕਿਆ ਨਹੀਂ ਗਿਆ। ਫਿਰ ਡੈਡੀ ਨੇ ਉਹਨੂੰ ਚੱਕ ਕੇ ਬੱਸ ਚੋਂ ਛਾਲ ਮਾਰੀ ਸੀਗੀ ਤੇ ਉਹ ਫਿਰ ਜਵਾਕ ਵੀ ਬਚ ਗਿਆ ਸੀ ਤੇ ਡੈਡੀ ਵੀ ਬਚ ਗਿਆ ਸੀ। ਊਂ ਜਾਣੀ ਕਿ ਕੱਪੜੇ ਕੁੱਪੜੇ ਜਿਹੇ ਤਾਂ ਮੱਚੇ ਪਏ ਸੀਗੇ ਡੈਡੀ ਦੇ ਵੀ। ਤੇ ਫਿਰ ਉਹਨੇ ਕਿਸੇ ਦਾ ਫੋਨ ਫੜ ਕੇ ਉਦੋਂ ਫੋਨ ਕਰਿਆ ਸੀਗਾ। ਅਸੀਂ ਉਹਨੂੰ ਬਰਨਾਲਿਓਂ ਆ ਕੇ, ਮੈਂ ਛੋਟਾ ਜਿਹਾ ਸੀਗਾ, ਮੈਨੂੰ ਸਕੂਟਰ ਉਦੋਂ ਆਇਆ ਹੀ ਸੀਗਾ ਵੀ ਚਲਾਉਣਾ ਘੱਟ ਹੀ ਆਉਂਦਾ ਸੀ। ਰਾਤ ਨੂੰ ਅਸੀਂ, ਮੈਂ ਤੇ ਮੇਰਾ ਦਾਦਾ ਲੈਣ ਆਏ ਸੀ ਉਹਨੂੰ, ਡੈਡੀ ਨੂੰ ਮੇਰੇ ਨੂੰ, 11:30 12 ਵਜੇ ਹੋਏ ਸੀ ਰਾਤ ਨੂੰ। ਮੈਂ ਪਹਿਲੀ ਵਾਰੀ, ਮੈਨੂੰ ਡਰ ਵੀ ਲੱਗੇ ਵੀ ਹਾਏ ਚੋਰ ਨਾ ਐ ਕਰ ਦੇਣ, ਤੇ ਨਾਲੇ ਲੈ ਕੇ ਵੀ ਗਏ। ਫਿਰ ਮੁੜਦੇ ਹੋਏ ਡੈਡੀ ਨੇ ਆਪੇ ਹੀ ਚਲਾਇਆ ਸਕੂਟਰ।
ਫਿਰ ਡੈਡੀ ਹੋਣੀ ਨਾ ਉਹ ਮਤਲਬ ਉਹ ਫੈਮਿਲੀ ਨੂੰ ਕਾਫੀ ਟਾਈਮ ਤੱਕ ਮਿਲਦੇ ਰਹੇ ਵੀ।
ਹੁਣ ਤਾਂ ਉਹ ਜਵਾਕ ਵੀ ਪਤਾ ਨਹੀਂ ਕਿੱਡਾ ਹੋ ਗਿਆ ਹੁਣ।
ਹਾਂ, ਬੱਚਾ ਵੀ ਵੱਡਾ ਹੋ ਗਿਆ ਹੋਣਾ।
ਹਾਂ।
ਹੁਣ ਤਾਂ ਡੈਡੀ ਨੂੰ ਵੀ ਵਿਚਾਰੇ ਨੂੰ ਆਪਣੇ 6 ਸਾਲ ਹੋ ਗਏ।
ਹਾਂ,
ਤੇ ਐ ਨਾ ਕਈਆਂ ਨਾਲ ਖੂਨ ਦਾ ਰਿਸ਼ਤਾ ਨਹੀਂ ਹੁੰਦਾ ਬੰਦੇ ਦਾ ਹਨਾ, ਵੈਸੇ ਆਪਣੇ ਮਤਲਬ ਰਿਸ਼ਤੇ ਬਣ ਜਾਂਦੇ ਹੁੰਦੇ ਨੇ, ਫੈਮਿਲੀ ਨੂੰ ਮਿਲਦੇ ਰਹੇ।
ਡੈਡੀ ਦੀ ਸਾਡੇ ਦੀ ਜਾਣੀ ਕਿ ਇੱਧਰ ਹੀ ਸੀ ਜੌਬ, ਇੱਧਰ ਕਰਦੇ ਸੀ ਬਠਿੰਡੇ। ਤੇ
ਪਹਿਲਾਂ ਤਾਂ ਅਸੀਂ ਡੇਲੀ ਵਾਂਗ ਬਠਿੰਡੇ ਆਉਂਦੇ ਹੁੰਦੇ ਸੀ।
ਬਠਿੰਡੇ ਡਿਊਟੀ ਸੀਗੀ ਡੈਡੀ ਦੀ, ਜਿਹੜਾ ਆਪਾਂ ਕਹਿੰਦੇ ਆ ਅਸਲਾ, ਅਸਲੇ ਵਾਲੀ ਛਾਉਣੀ 'ਚ ਸੀਗੀ। ਡੈਡੀ ਉੱਥੇ UDC ਸੀਗੇ। ਇੱਥੇ ਅਸਲਾ ਸਾਰਾ ਇੰਡੀਆ ਦਾ, ਖਨੀ ਪਤਾ ਨਹੀਂ ਕਹਿੰਦੇ ਹੁੰਦੇ ਨੇ ਖਨੀ ਪੰਜਾਬ ਦਾ ਭਾਈ, ਅਸਲਾ ਸਾਰਾ ਵਿੱਚ ਹੀ ਪਿਆ ਗਾ ਇੱਥੇ ਹੀ ਬਠਿੰਡੇ ਛਾਉਣੀ 'ਚ। ਤੇ ਡੈਡੀ ਕਹਿੰਦੇ ਹੁੰਦੇ ਸੀ ਵੀ ਅਸੀਂ ਸਾਰੀ ਨਿਗਰਾਨੀ ਰੱਖਣੀ ਹੁੰਦੀ ਸੀ ਉਹਨਾਂ ਦੀ, UDC ਸੀਗੇ ਨਾ ਡੈਡੀ। ਹੁਣ ਤਾਂ ਰੈਂਕ ਵੀ ਖਨੀ ਵੱਧ ਗਿਆ ਸੀ ਡੈਡੀ ਦਾ।
ਬਿਮਾਰ ਹੋ ਗਏ ਸੀਗੇ ਫਿਰ ਉਹ। ਆਪਾਂ ਨਾ ਮਤਲਬ ਵੀਡੀਓ ਬਣਾਉਣ ਦਾ ਕੰਮ ਤਾਂ ਬਹੁਤ ਟਾਈਮ ਪਹਿਲਾਂ ਹੀ ਸ਼ੁਰੂ ਕਰ ਲੈਣਾ ਸੀਗਾ ਹਨਾ।
ਪਰ ਆਪਾਂ ਨਾ ਆਪਣੇ ਜਿਹੜੇ ਨਾਲ ਦੇ ਹੁੰਦੇ ਆ ਉਹੀ ਆਪਣਾ ਮਨ
ਤੇ ਕਈ ਵਾਰ ਲੱਤਾਂ ਖਿੱਚਣ ਤੇ ਲੱਗੇ ਹੁੰਦੇ ਆ ਹਨਾ,
ਆਪਣੇ ਨਾਲ ਹੀ ਹੁੰਦੇ ਆ, ਸੱਪ ਨਾਲ ਹੀ ਬੈਠੇ ਹੁੰਦੇ ਆ ਜਿਵੇਂ ਕਹਿੰਦੇ ਹੁੰਦੇ ਆ।
ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਇਹ ਗੱਲ ਦਾ ਵੀ ਹਨਾ ਵੀ ਕਿਹੜਾ ਆਪਣਾ ਚੰਗਾ ਸੋਚਦਾ, ਕਿਹੜਾ ਮਾੜਾ ਸੋਚਦਾ ਹਨਾ। ਮਤਲਬ ਪਹਿਲਾਂ ਜਦੋਂ ਲੋਕਡਾਊਨ ਆਇਆ, ਅਸੀਂ ਟਿਕਟੌਕ ਤੇ ਵੀਡੀਓ ਬਣਾਉਂਦੇ ਹੁੰਦੇ ਸੀ
ਇੰਸਟਾ ਤੇ ਵੀ ਬਣਾਉਂਦੇ ਸੀ, ਜਾਣੀ ਕਿ ਡਰਾਫਟ 'ਚ ਹੀ ਰੱਖੀ ਜਾਂਦੇ ਹੁੰਦੇ ਸੀਗੇ।
ਤੇ ਹਾਂ, ਡਰਾਫਟ 'ਚ ਰੱਖਣੀ ਅਸੀਂ ਵੀਡੀਓ, ਤੇ ਜੇ ਅਸੀਂ ਉਹ ਟਾਈਮ ਅਸੀਂ ਵੀਡੀਓ ਸਟਾਰਟ ਕਰ ਦਿੰਦੇ।
ਜੇ ਅਸੀਂ ਪਾਉਣ ਲੱਗਣਾ ਨਾ, ਸਾਨੂੰ ਲੋਕਾਂ ਨੇ ਕਹਿ ਦੇਣਾ ਨਾ ਇਹ ਕੰਮ ਨਹੀਂ ਚੰਗਾ ਨਹੀਂ, ਐ ਨਹੀਂ ਬਾਹ ਨਹੀਂ। ਸਾਨੂੰ ਐ ਸੀਗਾ ਵੀ ਚੱਲ ਵੀ ਹਰੇਕ ਹੀ ਪਾਉਂਦਾ, ਵੀ ਜੇ ਅਸੀਂ ਪਾ ਲਾਂਗੇ।
ਹਾਂ ਵੀ ਉਹੀ ਤਾਂ ਗੱਲ ਆ ਹਨਾ।
ਪਰ ਜੇ ਉਦੋਂ ਦੇ ਪਾਉਂਦੇ ਹੁੰਦੇ ਨਾ, ਹੁਣ ਨੂੰ ਆਪਣੀ ਜਾਣੀ ਕਿ ਫੁੱਲ ਐ ਹੋਣੀ ਸੀ ਵੀ ਹਾਂ।
ਵਧੀਆ ਫੈਮਿਲੀ ਬਣੀ ਹੋਣੀ ਸੀਗੀ ਮਤਲਬ ਬਹੁਤ ਜਾਣੇ ਹੁਣ ਵੀ ਜਾਣਦੇ ਨੇ ਚਲੋ, ਪਰ ਹੁਣ ਇਹ ਸਾਡੀ 1 ਸਾਲ ਦੀ ਮਿਹਨਤ ਆ ਗਈ ਹਨਾ, 1 ਸਾਲ ਦੇ ਵਿੱਚ ਅਸੀਂ
ਹਾਂ, ਹੁਣ ਵੀ ਚਲੋ ਵਧੀਆ। ਨਹੀਂ, ਹੁਣ ਨੂੰ ਆਪਣੇ ਨਾਲ ਬਹੁਤ ਲੋਕਾਂ ਦਾ ਪਿਆਰ ਹੋਣਾ ਸੀਗਾ। ਚੱਲ ਹੁਣ ਵੀ ਬਹੁਤ ਹੈਗਾ, ਪਰ ਜਾਣੀ ਕਿ ਹੁਣ ਨੂੰ ਆਪਣੇ ਫਾਲੋਅਰ ਪੂਰੇ ਹੋ ਜਾਂਦੇ, ਜਾਣੀ ਕਿ ਆਪਾਂ ਕਹਿੰਦੇ ਵੀ ਮਿਲੀਅਨ ਤਾਂ ਹੋ ਹੀ ਜਾਂਦੇ।
ਹਾਂ ਬਹੁਤ ਮਤਲਬ 4-5 ਸਾਲਾਂ 'ਚ ਤਾਂ ਇੰਨੇ ਜਾਣੇ ਜੋੜੀ ਜਾਂਦੇ ਹਨਾ ਵੀ।
ਪਰ ਇਹ ਸਾਨੂੰ ਪਤਾ ਨਹੀਂ ਸੀ ਵੀ ਸਾਡੇ ਜਾਣ ਕੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਵੀ ਇਹਨਾਂ ਦਾ ਕਿਤੇ ਕੁਝ ਬਣ ਨਾ ਜਾਵੇ, ਇਹ ਸਾਡੇ ਨਾਲ ਹੀ ਰਹਿਣ ਜੋਗੇ ਰਹਿਣ ਬਸ, ਵੀ ਸਾਡੇ ਨਾਲ ਹੀ ਜਾਣ ਜੋਗੇ ਰਹਿਣ।
ਹਾਂ, ਨਾਲੇ ਅਸੀਂ ਘਰ ਖਵਾਇਆ ਤੇ ਨਾਲੇ ਸਾਡਾ ਬਣਿਆ ਕੱਖ ਨਹੀਂ ਹੈਗਾ।
ਹਾਂ, ਨਾਲੇ ਸਾਰਾ ਕੁਝ ਅਸੀਂ ਜਿੰਨਾ ਅਸੀਂ ਹੁੰਦਾ ਸੀਗਾ ਵੀ ਚੱਲ ਕੋਈ ਨਹੀਂ ਯਾਰ ਆਪਣਾ ਗਾ।
ਅਸੀਂ ਕਦੇ ਫਰਕ ਨਹੀਂ ਸਮਝਿਆ ਸੀਗਾ ਵੀ।
ਪਰ ਲੋਕ ਸਮਝਦੇ ਆ, ਦੇਖਦੇ ਸਾਰਾ ਕੁਛ ਆ, ਸਾਡੀਆਂ ਵੀਡੀਓ ਹੁਣ ਵੀ ਦੇਖਦੇ ਨੇ, ਪਰ ਚੋਰੀਓਂ ਦੇਖਦੇ ਨੇਗੇ, ਫਿਰ ਨਾਲੇ ਸਾਡੀਆਂ ਚੁਗਲੀਆਂ ਕਰੀ ਜਾਂਦੇ ਨੇ।
ਚੱਲ ਕੋਈ ਨਾ, ਮੈਲ ਧੋਂਦੇ ਨੇ ਧੋਈ ਜਾਣਦੇ।
ਚੱਲ ਕੋਈ ਨਹੀਂ, ਫੈਮਿਲੀ ਤਾਂ ਹੁਣ ਵੀ ਆਪਣੇ ਨਾਲ ਬਹੁਤ ਆ। ਫੇਸਬੁੱਕ ਵਾਲੇ ਵੀ ਆਪਾਂ ਨੂੰ ਬਹੁਤ ਪਿਆਰ ਕਰਦੇ ਆ, ਇੰਸਟਾਗ੍ਰਾਮ ਵਾਲੇ ਵੀ ਕਰਦੇ ਆਗੇ ਬਹੁਤ ਜ਼ਿਆਦਾ, ਹੌਲੀ ਹੌਲੀ ਜੁੜੀ ਜਾਣਗੇ।
ਚਲੋ ਜਿਹੜਾ ਕੰਮ ਜਦੋਂ ਬਣਨਾ ਹੁੰਦਾ ਕਹਿੰਦੇ ਉਦੋਂ ਹੀ ਬਣਦਾ ਹੁੰਦਾ ਹਨਾ।
ਪਰ ਇਹ ਹੁੰਦਾ ਲੋਕਾਂ ਦੇ ਹੱਥ 'ਚ ਹੀ ਆ, ਲੋਕ ਹੀ ਚਾੜ ਸਕਦੇ ਨੇ, ਲੋਕ ਹੀ ਤਾਰ ਸਕਦੇ ਨੇ। ਹੁਣ ਵੀ ਲੋਕਾਂ ਨੇ ਆਪਾਂ ਨੂੰ ਵਧੀਆ ਰੱਖਿਆ ਹੋਇਆ।
ਹਾਂ, ਬਾਕੀ ਟਾਈਮ ਟਾਈਮ ਦੀ ਗੱਲ ਹੁੰਦੀ ਆ, ਕਦੋਂ ਚੰਗਾ ਟਾਈਮ ਆਉਣਾ ਪਤਾ ਹੀ ਨਹੀਂ ਲੱਗਦਾ ਹੁੰਦਾ ਹਨਾ।
ਚੱਲ ਹੁਣ ਆਪਾਂ ਵਧੀਆ ਰੋਟੀ ਖਾਣ ਲੱਗ ਗਏ, ਪਹਿਲਾਂ ਐ ਸੀਗਾ ਵੀ ਚੱਲ ਆਪਾਂ ਧੱਕੇ ਹੀ ਖਾਂਦੇ ਸੀਗੇ।
ਨਹੀਂ ਚੱਲ ਇੱਕ ਗੱਲ ਹੁੰਦੀ ਆ ਕਿ ਵੀ ਜਾਣੀ ਦੀ ਟਾਈਮ ਸੀਗਾ ਵੀ ਉਹ ਟਾਈਮ ਸੀਗਾ ਸਾਡੇ ਕੋਲ ਹਨਾ।
ਹਾਂ, ਬਸ ਜਾਣ ਬੁੱਝ ਕੇ ਕਰਿਆ ਉਹਨਾਂ ਨੇ ਵੀ ਕਿਤੇ ਸਾਤੋਂ ਮੂਹਰੇ ਨਾ ਨਿਕਲ ਜਾਣ, ਕਿਤੇ ਸਾਤੋਂ ਮੂਹਰੇ ਨਾ ਨਿਕਲ ਜਾਣ ਇਹ।
ਪਰ ਅੱਜ ਦੀ ਘੜੀ, ਹਾਲ ਦੀ ਘੜੀ ਅਸੀਂ ਫੇਰ ਵੀ ਅੱਗੇ ਆ।
ਫੇਰ ਵੀ ਅਸੀਂ ਵਧੀਆਂਗੇ।
ਹਾਂ, ਜਿੰਨਾ ਮਤਲਬ ਸਾਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਅੱਜ ਦੀ ਘੜੀ ਉਨੇ ਚੰਗੇ ਆ।
ਉਹਨਾਂ ਦੀ ਆਦਤ ਹੀ ਇਹ ਆ ਵੀ ਬਸ ਅਸੀਂ ਕਿਸੇ ਨੂੰ ਅੱਗੇ ਨਾ ਲੰਘਣ ਦੇਈਏ, ਅੱਗੇ ਨਾ ਲੰਘਣ ਦੇਈਏ। ਚੱਲ ਕੋਈ ਗੱਲ ਨਹੀਂ,
ਚੱਲ ਕੋਈ ਨਾ, ਰੱਬ ਉਹਨਾਂ ਨੂੰ ਉੱਥੇ ਕੀ ਰੱਖਦਾ ਹੁੰਦਾ।
ਅਸੀਂ ਤਾਂ ਪਹਿਲੀ ਪੌੜੀ ਤੋਂ ਚੜ੍ਹਨਾ ਸਿੱਖਿਆ। ਪਰ ਕਈਆਂ ਦੀ ਆਦਤ ਹੁੰਦੀ ਆ ਵੀ ਅਸੀਂ ਸਿਰੇ ਵਾਲੀ ਪੌੜੀ ਤੇ ਪਹਿਲਾਂ ਹੀ ਸਿਰੇ ਤੇ ਚੜ੍ਹ ਜਾਈਏ।
ਹਾਂ, ਬਾਕੀ ਨਾ।
ਇਹ ਨਹੀਂ ਹੁੰਦਾ ਹੁੰਦਾ ਦੁਨੀਆ 'ਚ, ਇਹ ਭੁੱਲ ਜਾਓ ਵੀ ਐਵੇਂ ਹੋ ਜਾਊਗਾ।
ਹਾਂ ਹਾਂ, ਇਹ ਦਿਨ ਕਦੇ ਨਹੀਂ ਆਉਣਾ।
ਹਾਂ, ਚਲੋ ਮਿਲਦੇ ਆ ਨੈਕਸਟ ਕਲਿੱਪ 'ਚ। ਲੈ ਬਈ, ਸਟੀਲ ਦੇ ਮੰਜੇ ਵੀ ਆ ਗਏ। ਬੜਾ ਘੈਂਟ ਆ ਮੰਜਾ।